ਟੀ ਬੀ ਮੁਕਤ ਭਾਰਤ ਅਭਿਆਨ ਤਹਿਤ ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਦੇ ਦਿਸ਼ਾ ਨਿਰਦੇਸ਼ਾਂ ਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੀ ਐਸ ਭਿੰਡਰ ਦੀ ਅਗਵਾਈ ਹੇਠ ਪੀ ਐਚ ਸੀ ਫਤਿਹਗੜ੍ਹ ਪੰਜਗਰਾਈਆਂ ਵਿਖੇ ਟੀ ਬੀ ਜਾਂਚ ਕੈਂਪ ਲਗਾਇਆ ਗਿਆ। ਇਸ ਮੌਕੇ ਜ਼ਿਲ੍ਹਾ ਟੀ ਬੀ ਅਫਸਰ ਡਾਕਟਰ ਅਭੀ ਗਰਗ ਵੱਲੋਂ ਟੀ ਬੀ ਦੇ ਸੰਭਾਵਿਤ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਪੈਂਹਠ ਮਰੀਜ਼ਾਂ ਦੇ ਮੁਫਤ ਐਕਸਰੇ ਕੀਤੇ ਗਏ।
ਸਿਵਲ ਸਰਜਨ ਮਲੇਰਕੋਟਲਾ ਡਾਕਟਰ ਸੰਜੇ ਗੋਇਲ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਤੇ ਸੀਨੀਅਰ ਮੈਡੀਕਲ ਅਫਸਰ ਡਾਕਟਰ ਜੀ ਐਸ ਭਿੰਡਰ ਦੀ ਅਗਵਾਈ ਦੇ ਵਿੱਚ ਪੀਐਚਸੀ ਫਤਿਹਗੜ੍ਹ ਪੰਜਗਰਾਈਆਂ ਵਿਖੇ ਟੀਬੀ ਦੀ ਜਾਂਚ ਦਾ ਕੈਂਪ ਲਗਾਇਆ ਗਿਆ, ਜਿਸ ਵਿੱਚ ਜ਼ਿਲ੍ਹਾ ਟੀਬੀ ਅਫਸਰ ਡਾਕਟਰ ਅਭੀ ਗਰਗ ਵੱਲੋਂ ਪੈਂਹਠ ਮਰੀਜ਼ਾਂ ਦੀ ਇਹ ਜਿਹੜੀ ਸਕਰੀਨਿੰਗ ਕੀਤੀ ਗਈ ਆ ਅਤੇ ਸਾਰੇ ਮਰੀਜ਼ਾਂ ਦੇ ਮੌਕੇ ਤੇ ਹੀ ਐਕਸਰੇ ਕੀਤੇ ਗਏ ਤੇ ਜਿਨ੍ਹਾਂ ਵਿੱਚੋਂ ਸੰਭਾਵਿਤ ਮਰੀਜ਼ਾਂ ਨੂੰ ਰੈਫਰ ਵੀ ਕੀਤਾ ਗਿਆ। ਟੀਬੀ ਦਾ ਇਲਾਜ ਸਰਕਾਰੀ ਸਿਹਤ ਸੰਸਥਾਵਾਂ ਵਿਖੇ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਇਸ ਦੇ ਟੈਸਟ ਪੀਐਚਸੀ ਫਤਿਹਗੜ੍ਹ ਪੰਜਗਰਾਈਆਂ ਵਿਖੇ ਟੀਬੀ ਲੈਬ ਆ ਜੋ ਪਿਛਲੇ ਸਮੇਂ ਦੇ ਵਿੱਚ ਸਥਾਪਿਤ ਕੀਤੀ ਗਈ ਹੈ, ਉੱਥੇ ਟੀਬੀ ਦਾ ਟੈਸਟ ਬਿਲਕੁਲ ਮੁਫਤ ਕੀਤਾ ਜਾਂਦਾ ਹੈ। ਟੀਬੀ ਦੇ ਜਲਦੀ ਇਲਾਜ ਲਈ ਤੇ ਇਸ ਦੇ ਖਤਰੇ ਤੋਂ ਬਚਣ ਲਈ ਸਭ ਨਾਲੋਂ ਜ਼ਰੂਰੀ ਇਹ ਹੈ ਵੀ ਜਿੰਨੀ ਜਲਦੀ ਹੋ ਸਕੇ ਟੀਬੀ ਦੀ ਪਹਿਚਾਣ ਹੋਣੀ ਚਾਹੀਦੀ ਹੈ। ਇਸ ਲਈ ਟੀਬੀ ਦੇ ਜੋ ਮੁੱਖ ਲੱਛਣ ਨੇ, ਲੰਬੀ ਦੇਰ ਤੱਕ ਖੰਘ ਰਹਿਣੀ, ਬੁਖਾਰ ਦਾ ਰਹਿਣਾ, ਭਾਰ ਦਾ ਘਟਣਾ, ਤੇ ਇਹਨਾਂ ਲੱਛਣਾਂ ਦੇ ਵਿੱਚੋਂ ਜੇਕਰ ਕਿਸੇ ਨੂੰ ਵੀ ਕੁਝ ਲੱਛਣ ਨੇ ਦਿਖਾਈ ਦਿੰਦੇ ਹਨ ਤਾਂ ਜਿੰਨਾ ਜਲਦੀ ਹੋ ਸਕੇ ਸਰਕਾਰੀ ਸਿਹਤ ਸੰਸਥਾ ਦੇ ਵਿਖੇ ਜਾ ਕੇ ਟੀਬੀ ਦਾ ਟੈਸਟ ਕਰਵਾਵੇ ਅਤੇ ਸਮੇਂ ਸਿਰ ਜਿਹੜਾ ਜੇਕਰ ਟੀਬੀ ਦਾ ਇਲਾਜ ਸ਼ੁਰੂ ਕੀਤਾ ਜਾ ਸਕੇ ਤਾਂ ਉਨਾ ਹੀ ਇਹਦੇ ਵਿੱਚ ਜਲਦੀ ਠੀਕ ਹੋਣ ਦੀਆਂ ਸੰਭਾਵਨਾਵਾਂ ਨੇ। ਟੀਬੀ ਤੋਂ ਡਰਨ ਦੀ ਲੋੜ ਨਹੀਂ ਆ। ਜੇਕਰ ਤੁਸੀਂ ਇਸ ਇਸ ਦੇ ਵੱਲ ਧਿਆਨ ਦਿੰਦੇ ਹੋ, ਸਮੇਂ ਸਿਰ ਇਸ ਦਾ ਇਲਾਜ ਸ਼ੁਰੂ ਕਰਵਾਉਂਦੇ ਹੋ, ਤਾਂ ਇਹ ਬਿਲਕੁਲ ਸਹੀ ਤੇ ਇਲਾਜ ਹੋਣ ਵਾਲੀ ਬਿਮਾਰੀ ਹੈ, ਕੋਈ ਲਾ ਇਲਾਜ ਬਿਮਾਰੀ ਨਹੀਂ ਆ। ਇਸ ਲਈ ਸਾਰੇ ਲੋਕਾਂ ਨੂੰ ਇਹੀ ਅਪੀਲ ਆ ਵੀ ਉਹ ਜਿੰਨਾ ਜਲਦੀ ਹੋ ਸਕੇ ਉਹ ਟੀਬੀ ਦੀ ਪਹਿਚਾਣ ਦੇ ਲਈ ਆਪਣਾ ਟੈਸਟ ਕਰਵਾਓ ਅਤੇ ਸਮੇਂ ਸਿਰ ਇਹਦੀ ਇਹਦੀ ਦਵਾਈ ਲਓ। ਧੰਨਵਾਦ।
ਅੱਜ ਆਪਾਂ ਅੱਜ ਆਪਾਂ ਟੀਬੀ ਲਈ ਫਤਿਹਗੜ੍ਹ ਪੰਜਗਰਾਈ 'ਚ ਕੈਂਪ ਲਾਇਆ ਸੀਗਾ, ਜਿਹ 'ਚ ਆਪਾਂ ਮਾਸ ਸਕਰੀਨਿੰਗ ਕਰ ਰਹੇ ਸੀਗੇ। ਮਾਸ ਸਕਰੀਨਿੰਗ ਐਕਸ-ਰੇ ਦੇ ਥਰੂ ਹੋ ਰਹੀ ਸੀਗੀ ਤੇ ਆਪਾਂ ਅਰਾਊਂਡ ਚੁਰੰਜਾ ਪੇਸ਼ੈਂਟਸ ਦਾ ਚੈਸਟ ਐਕਸ-ਰੇ ਕੀਤਾ ਹੈ ਤੇ ਉਸ ਤੋਂ ਬਾਅਦ ਆਪਾਂ ਕੁਝ ਪੇਸ਼ੈਂਟ ਨੂੰ ਲਿਸਟ ਆਊਟ ਕੀਤਾ ਹੈ ਤਾਂ ਕਿ ਆਪਾਂ ਉਹਨਾਂ ਦੀ ਅੱਗੇ ਟਰੂਨੈਟ ਤੇ ਜਾਂਚ ਕਰਾ ਸਕੇ, ਤੇ ਉਹਦੇ ਨਾਲ ਆਪਾਂ ਨੂੰ ਉਹ ਵੱਧ ਤੋਂ ਵੱਧ ਸਕਰੀਨਿੰਗ ਕਰਾਉਣੀ ਚਾਹੀਦੀ ਹੈ for vulnerable population like age more than sixty years, diabetic, smoker, immunocompromised patient। ਇਹ ਸਾਰੇ ਇਹੋ ਜਿਹੇ ਮਰੀਜ਼ ਨੇ ਜਿਨ੍ਹਾਂ ਦੀ ਆਪਾਂ ਨੂੰ ਸਕਰੀਨਿੰਗ ਕਰਾਉਣੀ ਚਾਹੀਦੀ ਹੈ। ਪਹਿਲਾਂ ਸਕਰੀਨਿੰਗ ਕਰਾਓ, ਫਿਰ ਦੇਖੋ ਜੇ ਐਕਸਰੇ 'ਚ ਕੋਈ ਨੁਸਖ ਹੈਗਾ ਤਾਂ ਫਿਰ ਉਸ ਤੋਂ ਬਾਅਦ ਆਪਾਂ ਟੀਬੀ ਦੀ ਜਾਂਚ ਕਰਾਈਏ। ਤੇ ਜਿੰਨੀ ਜਲਦੀ ਇਹ ਸਕਰੀਨਿੰਗ ਹੋਊਗੀ, ਉਨੇ ਵੱਧ ਆਪਣੇ ਕੋਲ ਪੇਸ਼ੈਂਟ ਆਉਣਗੇ, ਨਾਲੇ ਆਪਾਂ ਟੀਬੀ ਨੂੰ ਟਰੀਟ ਕਰ ਪਾਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।